NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੰਧੂ ਹਸਪੀਟਲ ਕਰਵਾਉਣ ਜਾ ਰਿਹਾ ਹੈ 2 ਹਫ਼ਤੇ ਦਾ ਸਰਜਰੀ ਕੈਂਪ, ਜਿੱਥੇ ਪਿੱਤੇ ਦੀ ਪੱਥਰੀ, ਬਵਾਸੀਰ, tumours, sinus, breast lump, appendix, hydrocele, fissure ਆਦਿ ਵਰਗੀਆਂ ਬਿਮਾਰੀਆਂ ਦਾ ਬਹੁਤ ਹੀ ਘੱਟ ਖਰਚੇ ਦੇ ਵਿੱਚ ਕਰਵਾ ਸਕਦੇ ਹੋ ਤੁਸੀਂ ਇਲਾਜ। ਇਸ ਕੈਂਪ ਵਿੱਚ ਤੁਸੀਂ ਸਪੈਸ਼ਲਿਸਟ ਸਰਜਨਸ ਨਾਲ ਕਰ ਸਕਦੇ ਹੋ free consultation, blood test, X-ray, scanning ਅਤੇ ਹਰ ਤਰ੍ਹਾਂ ਦੀ ਸਰਜਰੀਜ਼ ਦੇ ਉੱਤੇ ਤੁਹਾਨੂੰ ਮਿਲੇਗੀ 25 ਤੋਂ 30% ਰਿਆਇਤ। ਇਸ ਸਰਜਰੀ ਕੈਂਪ ਵਿੱਚ ਤੁਸੀਂ ਮਿਲ ਸਕਦੇ ਹੋ ਸੰਧੂ ਹਸਪੀਟਲ ਦੇ ਮਾਹਿਰ ਡਾਕਟਰ ਸੰਦੀਪ ਅਗਰਵਾਲ ਜੀ ਨੂੰ। ਕੈਂਪ ਹੋਣ ਜਾ ਰਿਹਾ ਹੈ 26 ਮਈ ਸੋਮਵਾਰ ਤੋਂ 7 ਜੂਨ ਸ਼ਨੀਵਾਰ ਤੱਕ। ਤਾਂ ਫਿਰ ਦੇਰ ਕਿਸ ਗੱਲ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਅੱਜ ਮੁੰਡੇ ਕੰਮ ਕਰ ਰਹੇ ਆ ਸੇਵਾ ਸੁਸਾਇਟੀ ਵਾਲੇ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਦੇਖੋ, ਇੱਕ ਸਾਫ ਸੁਥਰਾ ਹੋਏਗੀ ਜਗ੍ਹਾ ਤੇ ਹਰ ਦੇਖਣ ਵਾਲਾ ਬੰਦਾ ਖੁਸ਼ ਹੋ ਗਿਆ, ਲਓ ਜੀ ਮੁੰਡੇ ਬਹੁਤ ਸੋਹਣਾ ਕੰਮ ਕਰ ਰਹੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਇਸ ਤਰ੍ਹਾਂ ਹਿੰਮਤ ਬਖਸ਼ੇ, ਉੱਦਮ ਬਖਸ਼ੇ, ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ। ਇਸ ਤਰ੍ਹਾਂ ਹੀ ਚੰਗੇ ਕਾਰਜ ਕਰਦੇ ਰਹਿਣ, ਮਾੜੇ ਪਾਸੇ ਨਾ ਜਾਣ। ਬਸ ਅਸੀਂ ਇਸੇ ਕੰਮ ਦੇ ਵਿੱਚ ਇਹਨਾਂ ਦੇ ਨਾਲ ਪੂਰਾ ਸਹਿਯੋਗ ਦੇਵਾਂਗੇ, ਵੱਧ ਤੋਂ ਵੱਧ ਤਨ ਮਨ ਧਨ ਨਾਲ। ਹਾਂਜੀ, ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਹਿੰਮਤ ਬਖਸ਼ੇ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਜੋ ਕੁਛ ਕਰ ਰਹੇ ਬਹੁਤ ਸੋਹਣਾ ਕਰ ਰਹੇ ਆ। ਤੇ ਦੇਖੋ ਜੀ, ਪਿੰਡ ਦਾ ਸੁਧਾਰ ਹੋਊਗਾ। ਮੁੰਡਿਆਂ ਦੀ ਜਿਹੜੀ ਸੋਚ ਹੈ ਨਾ, ਬਹੁਤ ਵਧੀਆ। ਲੋਕਾਂ ਦੇ ਪਿੰਡ ਦੇਖ ਕੇ ਮੁੰਡੇ ਉਤਸ਼ਾਹਿਤ ਹੋ ਗਏ ਵੀ ਲੈ ਵੀ ਅਸੀਂ ਵੀ ਕੁਛ ਕਰਨਾ ਪਿੰਡ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਆ ਰਹੇ ਨੇ ਤੇ ਸਾਡੇ ਸਰਪੰਚ ਸਾਹਿਬ ਵੀ ਲੱਗੇ ਹੋਏ ਨੇ ਇੱਧਰ। ਆਪਾਂ ਜਾਓ ਦੇਖਦੇ ਕਿੱਥੇ ਤੱਕ ਸਾਡੇ ਕੋਲ ਵੱਢ ਹੋ ਰਹੀ ਭੰਗ ਆ, ਸਾਰੀ ਭੰਗ ਵੱਢਣੀ ਆਪਾਂ। ਉਹ ਆਪਣੇ ਵਿਚਾਰ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਸੇਵਾ ਦਾ ਕੰਮ ਚੱਲ ਰਿਹਾ ਹੈ ਇੱਥੇ। ਪਿਛਲੇ ਸਾਲ ਵੀ ਕਾਫੀ ਭੱਖੜੇ ਸੀਗੇ ਤੇ ਪਿਛਲੀ ਵਾਰ ਕਾਫੀ ਸੰਗਤ ਦੇ ਪੈਰਾਂ ਵਿੱਚ ਭੱਖੜੇ ਲੱਗਦੇ ਸੀਗੇ, ਤਾਂ ਹੁਣ ਸਾਰਾ ਸਫਾਈ ਕੀਤੀ, ਕਰਾਹ ਲਾ ਕੇ ਸਾਰਾ ਪੱਧਰਾ ਕਰ ਦਿੱਤਾ ਵੀ ਸੰਗਤ ਤੰਗ ਨਾ ਹੋਵੇ ਕਿਸੇ ਪਾਸੇ।
ਤੇ ਬਸ ਲੱਗੇ ਆ ਸਵੇਰ ਦੇ, ਸੰਗਤ ਲੱਗੀ ਆ ਨਾਲ, ਸਾਰੇ ਲੱਗੇ ਆ, ਹੁੰਮ ਹੁਮਾ ਕੇ ਲੱਗੇ ਆ ਤੇ ਬੜਾ ਵਧੀਆ ਜੀ, ਠੀਕ ਆ।
ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ ਦਰਬਾਰ ਪੀਰ ਨਗਾਹਾ, ਜਿਹੜੀ ਨਵਾਂ ਸ਼ਹਿਰ ਤੋਂ ਸੰਗਤ ਆਈ ਆ, ਗੌਰੀ ਸ਼ੰਕਰ ਵੈਲਫੇਅਰ ਸੋਸਾਇਟੀ ਦੇ ਵੱਲੋਂ ਜਿਹੜੇ ਇਹ ਸੰਗਤ ਮੱਥਾ ਟੇਕਣ ਜਾ ਰਹੀ ਹੈ ਜੀ। ਦਰਬਾਰ ਲੱਖ ਦਾਤਾ ਪੀਰ ਨਿਗਾਹੇ ਵਾਲਾ, ਪੀਰ ਨਿਗਾਹੇ ਦੇ ਦਰਬਾਰ ਦੇ ਵਿੱਚ।
ਹਾਂ, ਤੇਰਾ ਨਾਂ ਹੀ ਲਿਖ ਕੇ ਨਹੀਂ ਮਾਨੀ ਰਹਿਣਾ, ਆ ਜਾਣਾ ਤੇ ਸ਼ਹਿਰ ਹੀ ਆ। ਮਾਸੀ ਦੀ ਤੁਹਾਡਾ।
ਬੋਲ ਸਾਚੇ ਦਰਬਾਰ ਕੀ। ਬੱਸ ਨੰਬਰ 1 ਵਾਲੇ ਆ ਜਾਓ ਅੱਗੇ ਜੀ। ਬੱਸ ਨੰਬਰ 1 ਵਾਲੇ ਆ ਜਾਓ ਅੱਗੇ ਜੀ।
ਦਰਬਾਰ ਪੀਰ ਨਗਾਹਾ ਦੇ ਦਰਸ਼ਨ ਕਰੋ ਜੀ NawanShahr Sargarmiyan YouTube channel ਦੇ ਰਾਹੀਂ।
ਜੀ ਆਇਆ ਬੜੇ।
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ ਪ੍ਰਾਚੀਨ ਸ਼ਿਵ ਮਹਾਦੇਵ ਮੰਦਿਰ ਕੋਟਲਾ ਕਲਾਂ, ਜੋ ਕਿ ਊਨੇ ਦੇ ਕੋਲ ਹੈ। ਦਰਸ਼ਨ ਕਰੋ ਜੀ ਉਸ ਜਗ੍ਹਾ ਦੇ। ਦੱਸਿਆ ਜਾਂਦਾ ਕਿ 81 ਫੁੱਟ ਮੂਰਤੀ ਉੱਚੀ ਆ ਭਗਵਾਨ ਸ਼ੰਕਰ ਭੋਲੇਨਾਥ ਜੀ ਦੀ। ਦਰਸ਼ਨ ਕਰੋ ਜੀ। ਠੀਕ ਹੈ।
ਡੈਡੀ ਪਿੱਛੇ ਜਿਹੜੇ ਭਜਨ ਗਾਉਂਦੇ ਸੀ, ਉਹ ਡੈਡੀ ਸੀ। ਅੱਛਾ, ਠੀਕ। ਸਟੇਜ ਨਾਲ ਪਿੱਛੇ ਖੜਾ ਸੀ, ਕਹਿੰਦੇ ਸੀ, ਮੇਰੇ ਤੋਂ ਬਾਹਰ ਆ ਕੇ ਭੋਲੇਨਾਥ।
ਚੱਪਲ ਉਤਾਰੋ।
ਕਿਰਪਾ ਜੋਗੀਆ ਹੋ ਗਈ ਤੇਰੀ, ਤੇ ਦਰਸ਼ਨ ਕਿਉਂ ਨਾ ਵੇ ਤੇਰੀ, ਉਹ ਦਰਸ਼ਨ ਕਿਉਂ ਨਾ ਵੇ ਤੇਰੀ, ਉਹ ਦਰਸ਼ਨ ਕਿਉਂ ਨਾ ਵੇ ਤੇਰੀ। ਉਹ ਕਿਰਪਾ ਜੋਗੀਆ ਹੋ ਗਈ ਤੇਰੀ, ਉਹ ਦਰਸ਼ਨ ਕਿਉਂ ਨਾ ਵੇ ਤੇਰੀ, ਉਹ ਦਰਸ਼ਨ ਕਿਉਂ ਨਾ ਵੇ ਤੇਰੀ। ਸੰਗਤ ਚੇਤ ਤੇ ਚੱਲ ਤੇ ਆਪ ਬਣਾ ਲਈਆ, ਤੇਰੇ ਨਾਮ ਦੀ ਸੀਗੀ।
ਜੋਗੀਆ ਪਾ ਲਈਆਂ, ਅਸੀਂ ਤੇਰੇ ਨਾਮ ਦੀ ਸੰਗੀ ਜੋਗੀਆ ਪਾ ਲਈਆਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।